ਗਰਭਵਤੀ ਪਤਨੀ ਦੀ ਡਿਲਿਵਰੀ ਦੇ ਲਈ ਗਰੀਬ ਵਿਅਕਤੀ ਨੂੰ ਭੀਖ ਮੰਗ ਕੇ ਹਸਪਤਾਲ ਦੇ ਵਿੱਚ ਉਸ ਦੀ ਡਿਲਿਵਰੀ ਕਰਵਾਉਣੀ ਪਈ। ਉਸ ਵਿਅਕਤੀ ਦੇ ਹਾਲਾਤ ਇੰਨੇ ਮਾੜੇ ਨੇ ਕਿ ਉਸਨੇ ਆਪਣੀ ਪਤਨੀ ਦੀ ਡਿਲਿਵਰੀ ਦੇ ਲਈ ਆਪਣੀ ਸਾਈਕਲ ਤੱਕ ਵੇਚ ਦਿੱਤੀ ਤੇ ਤਕਰੀਬਨ 15,000 ਰੁਪਏ ਖਰਚਾ ਕਰਕੇ ਉਸਨੇ ਆਪਣੀ ਪਤਨੀ ਦੀ ਹਸਪਤਾਲ ਦੇ ਵਿੱਚ ਡਿਲਿਵਰੀ ਕਰਵਾਈ ਤੇ ਉਹ ਦਰ-ਦਰ ਭੀਖ ਮੰਗਣ ਦੇ ਲਈ ਮਜਬੂਰ ਵੀ ਹੋਇਆ। ਵਿਅਕਤੀ ਦੇ ਮੁਤਾਬਿਕ ਉਹ ਆਪਣੀ ਪਤਨੀ ਨੂੰ ਪਹਿਲਾਂ ਸਰਕਾਰੀ ਹਸਪਤਾਲ ਦੇ ਵਿੱਚ ਡਿਲਿਵਰੀ ਦੇ ਲਈ ਲੈ ਕੇ ਗਿਆ, ਲੇਕਿਨ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਾਂ ਵੱਲੋਂ ਉਸ ਨੂੰ ਜਵਾਬ ਦੇ ਦਿੱਤਾ ਗਿਆ ਤੇ ਲੁਧਿਆਣਾ ਦੇ ਲਈ ਰੈਫਰ ਕਰ ਦਿੱਤਾ ਗਿਆ ਤੇ ਉਸ ਨੂੰ ਕਿਹਾ ਗਿਆ ਕਿ ਇਸ ਦੀ ਸੰਭਾਲ ਦੇ ਲਈ ਹਸਪਤਾਲ ਦੇ ਵਿੱਚ ਡਾਕਟਰ ਮੌਜੂਦ ਨਹੀਂ।
क्यों रहे हो?
ਵੀਰ ਜੀ, ਮੇਰੇ ਘਰ ਵਾਲੇ ਦੇ ਦਵਾਈ ਲੈਣੇ ਵਾਸਤੇ ਮੰਗਦਾ ਮੈਂ।
क्या हुआ क्या?
ਵੀਰ ਜੀ, सरकारी में 3 बजे रात तक गया था। सरकारी वाले कहते पहले क्या गए, इसको अभी नहीं होगा, दर्द चलने लग गया, फिर भी क्या फुल दर्द चल रहे, फिर भी कहते अभी नहीं होना। फिर क्या टीका ला के देख लिया, फिर बच्चेदानी का मुंह नहीं खिलाएगा। ਫਿਰ ਕਹਿੰਦੇ ਕਿ ਨਹੀਂ, ਉਰੇ ਕੋਈ ਡਾਕਟਰ ਨਹੀਂ ਹੈਗਾ, ਕਿ ਤੁਸੀਂ ਪ੍ਰਾਈਵੇਟ ਤੇ ਜਾਓ, ਨਹੀਂ ਤਾਂ ਪਹਿਲੇ ਕਿਹਾ ਕਿ ਲੁਧਿਆਣਾ ਦਾ ਲੈ ਕੇ।
ਕਿਹੜੇ ਹਸਪੀਟਲ ਗਏ ਸੀ ਤੁਸੀਂ?
ਸਰਕਾਰੀ ਮਾਛੀਵਾੜਾ ਜੀ।
ਮਾਛੀਵਾੜਾ?
ਹਾਂਜੀ।
ਅੱਛਾ, ਫਿਰ ਕੀ ਹੋਇਆ?
फिर क्या वीर जी, उन्होंने लुधियाना का लिखता महाराज, जब कल्ला बंदा मैं कैसे जाता माछीवाड़ा में, ना तो मेरे पास में कोई गाड़ी ना घोड़ा। बेचारे वो रेड़ी वाली जो साइकिल वाली है वो थी, वो भी बेच दी मैंने मेरे घर वाले के इलाज दे महाराज। पूरे 15,000 लग गए, सारा कुछ बिक गया, कुछ भी नहीं बचा था मेरे पास।
15,000 किस चीज़ पे लगा?
मेरे घर वाले की डिलीवरी आनंद अस्पताल से हुई है। हाँ जी, प्राइवेट से नॉर्मल हाँ जी वीर जी, दवाई वास्ते पैसे इकट्ठे कर रहे हैं।
ਪ੍ਰਾਈਵੇਟ ਹਸਪੀਟਲ ਵਿੱਚ? ਹੁਣ ਤੂੰ ਪੈਸੇ ਇਕੱਠੇ ਕਰ ਰਿਹਾ? ਡਿਲੀਵਰੀ ਕਿਵੇਂ ਹੋਈ ਹੈ, ਨਾਰਮਲ ਕਿ?
नॉर्मल हुई है जी महाराज जी।
ਤੇ ਹਸਪੀਟਲ ਵਾਲੇ ਡਾਕਟਰਾਂ ਦਾ ਕੀ ਕਹਿਣਾ ਸੀਗਾ?
वो तो कहते कि डॉक्टर नहीं हैगा उधर।
ਡਾਕਟਰ ਹੈ ਨਹੀਂ ਗਏ?
नहीं, डॉक्टर नहीं है, ਸਾਹਮਣੇ ਵਾਲਾ ਕੋਈ ਡਾਕਟਰ ਨਹੀਂ ਹੈਗਾ, ਲੁਧਿਆਣੇ ਜਾਓ।
ਇਸ ਬਾਰੇ ਜਦੋਂ ਸੀਨੀਅਰ ਮੈਡੀਕਲ ਅਫਸਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਅਭਿਸ਼ੇਕ ਨਾਂ ਦਾ ਵਿਅਕਤੀ ਆਪਣੀ ਪਤਨੀ ਨੂੰ ਹਸਪਤਾਲ ਦੇ ਵਿੱਚ 14 ਅਗਸਤ ਨੂੰ ਲੈ ਕੇ ਆਇਆ ਸੀ ਤੇ ਰਿਕਾਰਡ ਦੇ ਮੁਤਾਬਿਕ ਉਸ ਦਾ ਬਲੱਡ ਪ੍ਰੈਸ਼ਰ ਹਾਈ ਸੀ ਤੇ ਮਾਛੀਵਾੜਾ ਹਸਪਤਾਲ ਦੇ ਵਿੱਚ ਮੌਜੂਦ ਡਾਕਟਰ ਆਪਣੀ ਨੌਕਰੀ ਛੱਡ ਚੁੱਕੇ ਨੇ ਤੇ ਇਸ ਕਾਰਨ 5-6 ਮਹੀਨੇ ਤੋਂ ਡਿਲੀਵਰੀ ਦੇ ਲਈ ਸਮੱਸਿਆ ਆ ਰਹੀ ਹੈ ਤੇ ਜੇਕਰ ਨਾਰਮਲ ਕੇਸ ਹੋਵੇ ਤਾਂ ਨਰਸਾਂ ਉਸ ਨੂੰ ਹੱਲ ਕਰ ਲੈਂਦੀਆਂ ਨੇ, ਜੇਕਰ ਮਰੀਜ਼ ਦੀ ਹਾਲਤ ਠੀਕ ਨਾ ਹੋਵੇ ਤਾਂ ਉਸ ਨੂੰ ਸਰਕਾਰੀ ਹਸਪਤਾਲ ਲੁਧਿਆਣਾ ਦੇ ਲਈ ਰੈਫਰ ਕੀਤਾ ਜਾਂਦਾ ਹੈ।
ਹਾਂਜੀ, ਇਹਦੇ ਵਿੱਚ ਮੈਂ ਡਾਕਟਰ ਜਸਦੇਵ ਸਿੰਘ ਬਤੌਰ ਐਸਐਮਓ ਸੀਐਚਸੀ ਮਾਛੀਵਾੜਾ ਆਪ ਜੀ ਨੂੰ ਇਹ ਦੱਸਣਾ ਚਾਹਾਂਗਾ, ਸ਼੍ਰੀਮਤੀ ਪਾਇਲ ਪਤਨੀ ਸ਼੍ਰੀ ਅਭਿਸ਼ੇਕ ਵਾਸੀ ਬਲੀਵੇਗ ਸਾਡੇ ਕੋਲ ਮਿਤੀ 14/8/2024 ਨੂੰ 3 ਵਜੇ ਐਮਰਜੈਂਸੀ ਵਾਰਡ ਦੇ ਵਿੱਚ ਪੇਸ਼ੈਂਟ ਆਇਆ ਸੀ। ਉਹ ਸਾਡੇ ਨਾਲ ਪੇਸ਼ੈਂਟ ਦੇ ਸਾਡੀ ਜਿਹੜੀ ਕੰਸਰਨਡ ਆਸ਼ਾ ਵਰਕਰ ਹੈ ਸ਼੍ਰੀਮਤੀ ਨੀਲਮ ਰਾਣੀ, ਉਸ ਏਰੀਏ ਦੀ ਸੰਬੰਧਿਤ ਆਸ਼ਾ ਵਰਕਰ, ਉਹ ਪੇਸ਼ੈਂਟ ਦੇ ਨਾਲ ਸੀਗੀ। ਤੇ ਬਕਾਇਦਾ ਜਦੋਂ ਸਾਡੇ ਔਨ ਡਿਊਟੀ ਸਟਾਫ ਨਰਸ ਜਿਹੜਾ ਸ਼੍ਰੀਮਤੀ ਅਮਰਜੀਤ ਕੌਰ, ਉਹ ਕਾਫੀ ਸੀਨੀਅਰ ਤੇ ਐਕਸਪਰਟ ਸਟਾਫ ਨਰਸ ਹੈਗੇ ਆ, ਉਹਨਾਂ ਨੇ ਪੇਸ਼ੈਂਟ ਨੂੰ ਜਿਹੜਾ ਹੈਗਾ ਚੈੱਕ ਕੀਤਾ ਗਿਆ।
ਚੈੱਕ ਦੇ ਦੌਰਾਨ ਪੇਸ਼ੈਂਟ ਦਾ ਬੀਪੀ ਜਿਹੜਾ ਸੀਗਾ ਉਹ 153 107 ਪਾਇਆ ਗਿਆ, ਜੋ ਕਿ ਜਿਹੜੀਆਂ ਗਾਈਡਲਾਈਨਸ ਦੇ according high risk pregnancy case ਇਹ ਬਣਦਾ ਹੈਗਾ। ਉਹ ਹਾਈ ਰਿਸਕ ਹੋਣ ਕਰਕੇ ਜਿਹੜਾ ਹੈਗਾ ਜੱਚਾ ਤੇ ਬੱਚਾ ਦੋਨਾਂ ਦੀ ਸਿਹਤ ਦਾ ਅਸੀਂ ਧਿਆਨ ਰੱਖਣਾ ਪੈਂਦਾ ਆ। ਉਸ ਕੇਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਾਡੇ ਸਟਾਫ ਨਰਸ ਔਨ ਡਿਊਟੀ, ਉਹਨੂੰ ਐਡਵਾਈਜ਼ ਕੀਤੀ ਗਈ ਪੇਸ਼ੈਂਟ ਨੂੰ ਵੀ ਆਪਣੇ ਹਾਇਰ ਇੰਸਟੀਚਿਊਟ ਜਿਹੜਾ ਹੈਗਾ ਉੱਥੇ ਬਕਾਇਦਾ ਸਪੈਸ਼ਲਿਸਟ ਡਾਕਟਰਸ ਹੁੰਦੇ ਨੇ, ਵੀ ਉੱਥੇ ਰੈਫਰ ਕੀਤਾ ਜਾਵੇ ਤੇ ਬਕਾਇਦਾ ਪੇਸ਼ੈਂਟ ਨੂੰ ਜਿਹੜੀ ਰੈਫਰ ਸਲਿੱਪ ਬਣਾ ਕੇ ਵੀ ਦਿੱਤੀ ਗਈ ਹੈਗੀ ਆ। ਕੰਸਰਨ ਸਾਡੀ ਜਿਹੜੀ ਆਸ਼ਾ ਹੈ, ਉਹ ਵੀ ਨਾਲ, ਆਸ਼ਾ ਨੇ ਵੀ ਦੱਸਿਆ ਵੀ ਮੈਂ ਖੁਦ ਨਾਲ ਜਾ ਕੇ ਜਿਹੜਾ ਹੈਗਾ ਵੱਡੇ ਹਸਪੀਟਲ, ਸਰਕਾਰੀ ਹਸਪੀਟਲ ਦੇ ਵਿੱਚ ਜਿਹੜਾ ਮਰੀਜ਼ ਨੂੰ ਐਡਮਿਟ ਕਰਾ ਕੇ ਇਲਾਜ ਕਰਾਵਾਂਗੀ। ਬਟ ਇਹਦੇ ਵਿੱਚ ਪੇਸ਼ੈਂਟ ਜਾਂ ਉਹਦੇ ਪਤੀ ਜਿਹੜੇ ਹੈਗੇ ਆ ਅਭਿਸ਼ੇਕ, ਉਹਨਾਂ ਨੇ ਸਾਡੇ ਐਜ਼ ਪਰ ਰਿਕਾਰਡ ਰਜਿਸਟਰ ਦੇ ਵਿੱਚ ਦਰਜ ਹੈ, ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਅਸੀਂ ਸਰਕਾਰੀ ਹਸਪਤਾਲ ਨਹੀਂ ਜਾਣਾ ਤੇ ਅਸੀਂ ਆਪਣਾ ਇਲਾਜ ਜਿਹੜਾ ਹੈਗਾ ਉਹ ਪ੍ਰਾਈਵੇਟ ਹਸਪੀਟਲ ਦੇ ਵਿੱਚ ਹੀ ਕਰਵਾਉਣਾ ਹੈਗਾ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।